ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦਾ ਚੋਣਵਾਂ ਸਾਖੀ ਸਾਹਿਤ ਕਿਤਾਬ ਦੇ ਵਿੱਚੋਂ ਅੱਜ ਇੱਕ ਜੋ ਲੇਖ ਹੈ ਤੁਹਾਡੇ ਨਾਲ ਸਾਂਝਾ ਕਰ ਰਿਹਾ ਹਾਂ, ਇਹ ਹੈ ਪਛਤਾਵਾ। 9 ਸਤੰਬਰ 2001 ਨੂੰ ਅਮਰੀਕਾ ਵਿੱਚ ਦੋ ਜੋੜੇ ਟਾਵਰ ਚਕਨਾਚੂਰ ਕਰ ਦਿੱਤੇ ਗਏ, ਤੋੜ ਦਿੱਤੇ ਗਏ। ਪੂਰੀ ਪਲਾਨਿੰਗ ਨਾਲ ਪ੍ਰਚਾਰ ਕੀਤਾ ਗਿਆ ਕਿ ਟਾਵਰ ਓਸਾਮਾ ਬਿਨ ਲਾਦਨ ਨੇ ਸਾਥੀਆਂ ਅੱਤਵਾਦੀਆਂ ਤੋਂ ਉਡਵਾਏ ਨੇ, ਤੁੜਵਾਏ ਨੇ। ਇਸੇ ਬਹਾਨੇ ਮੁਸਲਮਾਨ ਖਾੜਕੂਆਂ ਨੂੰ ਖਤਮ ਕਰਨ ਲਈ ਉਸੇ ਸਮੇਂ ਅਫਗਾਨਿਸਤਾਨ ਵਿੱਚ 30,000 ਫੌਜੀ ਅਮਰੀਕਾ ਨੇ ਭੇਜੇ ਤਾਂ ਕਿ ਉੱਥੋਂ ਦੇ ਖਾੜਕੂਆਂ ਨੂੰ ਸਿੱਧੇ ਰਾਹ ਪਾਇਆ ਜਾ ਸਕੇ, ਭਾਵ ਕਿ ਉੱਥੇ ਉਹਨਾਂ ਦੀ ਤਬਾਹੀ ਕੀਤੀ ਜਾ ਸਕੇ। ਉਸੇ ਸਮੇਂ ਇਰਾਕ ਵਿੱਚ ਫੌਜ ਭੇਜ ਕੇ ਖਾੜਕੂਵਾਦ ਖਤਮ ਕਰਨ ਤੇ ਸ਼ਾਂਤੀ ਸਥਾਪਿਤ ਕਰਨ ਦਾ ਮਹਾਨ ਕਾਰਜ ਅਮਰੀਕਾ ਵੱਲੋਂ ਉਲੀਕਿਆ ਗਿਆ ਤੇ ਹੋਰ ਦੇਸ਼ਾਂ ਨੂੰ ਵੀ ਆਪਣੇ ਨਾਲ ਸਹਿਮਤ ਕਰ ਲਿਆ। ਹੁਣ ਤਾਂ 100 ਪਰਦੇ ਪਾੜ ਕੇ ਸੱਚ ਸਾਹਮਣੇ ਆ ਗਿਆ ਹੈ ਕਿ ਅਸਲ ਵਿੱਚ ਇਹ ਜੋੜੇ ਟਾਵਰ ਅਮਰੀਕਾ ਸਰਕਾਰ ਦੇ ਹੁਕਮ ਤੇ ਇੱਕ ਮਾਹਰ ਇੰਜੀਨੀਅਰ ਦੀ ਨਿਗਰਾਨੀ ਵਿੱਚ ਬਰੂਦ ਨਾਲ ਉਡਾਏ ਗਏ ਸਨ। ਪਲਾਸਟਿਕ ਦੇ ਬਣੇ ਜਹਾਜ਼ਾਂ ਦੀ ਟੱਕਰ ਨਾਲ ਹਜ਼ਾਰਾਂ ਟਨ ਸਰੀਆ ਪਿਘਲ ਕੇ ਜੋ ਟਾਵਰਾਂ ਵਿੱਚ ਲੱਗਿਆ ਹੋਇਆ ਸੀ, ਉਹ ਪਾਣੀ ਨਹੀਂ ਬਣ ਸਕਦਾ। ਲੱਖਾਂ ਟਨ ਪੱਥਰ ਤੇ ਸੀਮਿੰਟ ਰੇਤ ਨਹੀਂ ਬਣ ਸਕਦਾ। ਹੁਣ ਤਾਂ ਵੈਬਸਾਈਟਾਂ ਤੋਂ ਸਾਰੀ ਜਾਣਕਾਰੀ ਮਿਲ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ। ਮੁਸਲਮਾਨਾਂ ਦੇ ਵਿਰੁੱਧ ਧੂੰਆਂਧਾਰ ਪ੍ਰਚਾਰ ਕੀਤਾ ਗਿਆ। ਇਸ ਪ੍ਰਚਾਰ ਤੋਂ ਗੁੱਸੇ ਵਿੱਚ ਆਏ ਅਮਰੀਕੀ ਗੋਰਿਆਂ ਨੇ ਕਈ ਥਾਈਂ ਮੁਸਲਮਾਨਾਂ ਤੇ ਮਾਰੂ ਹਮਲੇ ਕੀਤੇ। ਆਮ ਅਮਰੀਕੀ ਬੰਦੇ ਨੂੰ ਸਿੱਖਾਂ ਬਾਰੇ ਕੋਈ ਜਾਣਕਾਰੀ ਨਹੀਂ ਸੀ। ਉਹਨਾਂ ਨੇ ਸਿੱਖਾਂ ਨੂੰ ਵੀ ਮੁਸਲਮਾਨ ਸਮਝ ਲਿਆ। ਇਸੇ ਗਲਤੀ ਕਾਰਨ ਕਈ ਥਾਈਂ ਸਿੱਖਾਂ ਤੇ ਵੀ ਹਮਲੇ ਕੀਤੇ ਗਏ। 18 ਮਾਰਚ ਸੰਨ 2002 ਦੇ ਅੰਗਰੇਜ਼ੀ ਟ੍ਰਿਬਿਊਨ ਅਖਬਾਰ ਵਿੱਚ ਵਿਸਥਾਰ ਸਹਿਤ ਖਬਰ ਛਪੀ ਸੀ ਕਿ ਅਮਰੀਕਾ ਦੇ ਪਾਲਰਮੋ ਸ਼ਹਿਰ ਵਿੱਚ ਸਥਿਤ ਕੁਝ ਗੋਰੇ ਮੁੰਡਿਆਂ ਨੇ ਇੱਕ ਗੁਰਦੁਆਰੇ ਨੂੰ ਅੱਗ ਲਾ ਦਿੱਤੀ ਸੀ। ਗੁਰਦੁਆਰੇ ਦਾ ਬਹੁਤ ਸਾਰਾ ਨੁਕਸਾਨ ਹੋਇਆ। ਸਿੱਖਾਂ ਵਿੱਚ ਬਹੁਤ ਬੇਚੈਨੀ ਫੈਲ ਗਈ। ਸਿੱਖਾਂ ਦੇ ਜਥੇ ਸੰਬੰਧਿਤ ਅਫਸਰਾਂ ਨੂੰ ਅਤੇ ਮੰਤਰੀਆਂ ਨੂੰ ਮਿਲੇ, ਸਾਰੀ ਹੋਈ ਬੀਤੀ ਬਿਆਨ ਕੀਤੀ। ਪੁਲਿਸ ਹਰਕਤ ਵਿੱਚ ਆਈ। ਕੁਝ ਹੀ ਦਿਨਾਂ ਅੰਦਰ ਮੁਜਰਮ ਪਕੜ ਲਏ ਗਏ। ਜਦੋਂ ਦੋਸ਼ੀ ਗੋਰੇ ਮੁੰਡੇ ਪੱਤਰਕਾਰਾਂ ਦੇ ਸਾਹਮਣੇ ਲਿਆਂਦੇ ਤਾਂ ਸਾਰੇ ਵੇਖ ਕੇ ਹੈਰਾਨ ਸਨ ਕਿ ਇਹ ਤਾਂ ਬਿਲਕੁਲ ਛੋਟੀ ਉਮਰ ਦੇ ਨਿਆਣੇ ਬਾਲਕ ਹਨ।
ਦੋਵਾਂ ਨੂੰ ਜੱਜ ਦੇ ਸਾਹਮਣੇ ਪੇਸ਼ ਕੀਤਾ ਗਿਆ। ਉਹਨਾਂ ਨੇ ਆਪਣਾ ਗੁਨਾਹ ਸਵੀਕਾਰ ਵੀ ਕਰ ਲਿਆ। ਮੁੰਡਿਆਂ ਨੇ ਮੰਨਿਆ ਕਿ ਅਸੀਂ ਇਹਨਾਂ ਸਿੱਖ ਲੋਕਾਂ ਨੂੰ ਮੁਸਲਮਾਨ ਹੀ ਸਮਝਦੇ ਸੀ। ਸਿੱਖ ਲੋਕ ਕੋਈ ਵੱਖਰੇ ਧਰਮ ਵਾਲੇ ਹਨ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਸੀ। ਅਸੀਂ ਦੋਵੇਂ ਗੁਰਦੁਆਰੇ ਜਾ ਕੇ ਸਿੱਖਾਂ ਕੋਲੋਂ ਮਾਫੀ ਮੰਗਣ ਲਈ ਤਿਆਰ ਹਾਂ। ਜੱਜ ਨੇ ਸਿੱਖ ਮੁਖੀਆਂ ਨੂੰ ਬੁਲਾਇਆ। ਨਾ ਸਮਝ ਬੱਚੇ ਉਹਨਾਂ ਦੇ ਸਾਹਮਣੇ ਕੀਤੇ, ਵਿਖਾਏ ਕਿ ਇਹ ਤਾਂ ਬਹੁਤ ਛੋਟੀ ਉਮਰ ਦੇ ਨਾਬਾਲਗ ਨੇ। ਉਹਨਾਂ ਵੱਲੋਂ ਮਾਫੀ ਮੰਗ ਲੈਣ ਬਾਰੇ ਦੱਸਿਆ ਤਾਂ ਸਿੱਖ ਪ੍ਰਬੰਧਕ ਰਜ਼ਾਮੰਦ ਹੋ ਗਏ। ਜੱਜ ਨੇ ਦੋਵੇਂ ਮੁੰਡਿਆਂ ਨੂੰ ਹੁਕਮ ਦਿੱਤਾ ਕਿ 15 ਦਿਨ ਹਰ ਰੋਜ਼ ਗੁਰਦੁਆਰੇ ਜਾ ਕੇ ਸਫਾਈ ਕਰਨੀ ਹੈ, ਲੰਗਰ ਬਣਾਉਣ ਵਿੱਚ, ਲੰਗਰ ਵਰਤਾਉਣ ਵਿੱਚ ਅਤੇ ਇਹੋ ਜਿਹੀ ਹੋਰ ਸੇਵਾ ਵਿੱਚ ਉੱਥੇ ਮਦਦ ਕਰਨੀ ਹੈ। ਦੋਵੇਂ ਮੁੰਡਿਆਂ ਨੇ ਇਸ ਸੇਵਾ ਨੂੰ ਖੁਸ਼ੀ ਨਾਲ ਪ੍ਰਵਾਨ ਕਰ ਲਿਆ। 15 ਦਿਨ ਇਹਨਾਂ ਬੱਚਿਆਂ ਨੇ ਸੇਵਾ ਕੀਤੀ ਤੇ ਗਲਤੀ ਲਈ ਸਿੱਖਾਂ ਤੋਂ ਭਰੇ ਇਕੱਠ ਵਿੱਚ ਮਾਫੀ ਮੰਗੀ। ਪਾਲਰਮੋ ਸ਼ਹਿਰ ਦੇ ਮੈਕਸੀਕੋ ਸਕੂਲ ਬੋਰਡ ਵੱਲੋਂ ਚੱਲ ਰਹੇ ਸਕੂਲ ਦੇ ਵਿਦਿਆਰਥੀ ਸਨ ਇਹ ਮੁੰਡੇ। ਇਸ ਸਕੂਲ ਦੇ ਪ੍ਰਧਾਨ ਨੂੰ ਇਸ ਘਟਨਾ ਕਾਰਨ ਬਹੁਤ ਨਮੋਸ਼ੀ ਮਹਿਸੂਸ ਹੋਈ। ਪ੍ਰਧਾਨ ਸਟੋਨ ਲਿਚ ਨੇ ਸਕੂਲ ਦਾ ਯੋਗ ਪ੍ਰਬੰਧ ਕਰਕੇ ਦਿੱਲੀ ਦਾ ਰੁਖ ਕੀਤਾ। 15 ਦਿਨ ਦਿੱਲੀ ਰਹਿ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਸਿੱਖ ਧਰਮ ਬਾਰੇ ਜਾਣਕਾਰੀ ਹਾਸਲ ਕੀਤੀ। ਉਹਨਾਂ ਵੱਲੋਂ ਇੰਗਲਿਸ਼ ਵਿੱਚ ਛਪੀਆਂ ਕਿਤਾਬਾਂ ਪੜ੍ਹੀਆਂ ਅਤੇ ਨਾਲ ਲਿਜਾਣ ਵਾਸਤੇ ਲੈ ਲਈਆਂ। ਹੋਰ ਵੀ ਅੰਗਰੇਜ਼ੀ ਵਿੱਚ ਗੁਰਮਤਿ ਬਾਰੇ ਕਿਤਾਬਾਂ ਜੋ ਜ਼ਰੂਰੀ ਸਨ, ਉਹ ਵੀ ਨਾਲ ਲੈ ਲਈਆਂ। ਵਾਪਸ ਆਪਣੇ ਦੇਸ਼ ਜਾ ਕੇ ਸਕੂਲ ਵਿੱਚ ਵਿਦਿਆਰਥੀਆਂ ਨੂੰ ਗੁਰਮਤਿ ਦੀ ਜਾਣਕਾਰੀ ਉਹ ਹੁਣ ਤੱਕ ਦੇ ਰਿਹਾ ਹੈ। ਗੁਰਬਾਣੀ ਉਪਦੇਸ਼ਾਂ ਤੋਂ ਉਹ ਖੁਦ ਵੀ ਬਹੁਤ ਪ੍ਰਭਾਵਿਤ ਹੋਇਆ, ਕਿਉਂਕਿ ਬੱਚਿਆਂ ਨੂੰ ਪੜ੍ਹਾਉਣ ਤੋਂ ਪਹਿਲਾਂ ਉਹ ਆਪ ਵੀ ਤਾਂ ਪੜ੍ਹਦਾ ਸੀ ਨਾ। ਜੋ ਕੰਮ ਸ਼੍ਰੋਮਣੀ ਕਮੇਟੀ ਨੂੰ ਕਰਨਾ ਚਾਹੀਦਾ ਸੀ, ਪਰ ਉਹਨਾਂ ਨੇ ਨਾ ਕੀਤਾ। ਗੁਰਮਤਿ ਬਾਰੇ ਚੋਟੀ ਦੇ ਵਿਦਵਾਨਾਂ ਦਾ ਇੱਕ ਗਰੁੱਪ ਬਣਾ ਕੇ ਗੁਰਬਾਣੀ ਦੇ ਅਰਥ ਕਰਵਾਏ ਜਾਂਦੇ, ਫਿਰ ਉਸ ਨੂੰ ਦੁਨੀਆ ਦੀਆਂ ਵੱਖੋ ਵੱਖ ਬੋਲੀਆਂ ਵਿੱਚ ਅਨੁਵਾਦ ਕਰਾਇਆ ਜਾਂਦਾ। ਗੁਰਬਾਣੀ ਦੇ ਸੱਚੇ ਅਸੂਲਾਂ ਬਾਰੇ ਦੁਨੀਆ ਨੂੰ ਗਿਆਨ ਪ੍ਰਾਪਤ ਹੁੰਦਾ। ਸਿੱਖਾਂ ਦਾ ਬਹਾਦਰੀ ਅਤੇ ਪਰਉਪਕਾਰ ਵਾਲਾ ਇਤਿਹਾਸ ਸੋਧ ਕੇ ਲਿਖਿਆ ਜਾਂਦਾ, ਤਾਂ ਕਿ ਸਿੱਖ ਕੌਮ ਦੀਆਂ ਹੁਣ ਤੱਕ ਦੀਆਂ ਮਹਾਨ ਪ੍ਰਾਪਤੀਆਂ ਦਾ ਸੰਸਾਰ ਦੇ ਲੋਕਾਂ ਨੂੰ ਪਤਾ ਲੱਗ ਜਾਂਦਾ।
ਸਿੱਖਾਂ ਦੀ ਰਹਿਤ ਬਾਰੇ, ਕਕਾਰਾਂ ਬਾਰੇ, ਦਸਤਾਰ ਬਾਰੇ ਜੋ ਲੋਕੀ ਭੁਲੇਖੇ ਵਿੱਚ ਹਨ, ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾਇਆ ਜਾਂਦਾ। ਸਿੱਖ ਕੌਣ ਹਨ ਅਤੇ ਮੁਸਲਮਾਨਾਂ ਨਾਲੋਂ ਸਿੱਖਾਂ ਦਾ ਕੀ ਵਖਰੇਵਾਂ ਹੈ, ਇਸ ਬਾਰੇ ਦੱਸਿਆ ਜਾਂਦਾ। ਮੰਦਰ, ਚਰਚ, ਮਸਜਿਦ ਅਤੇ ਗੁਰਦੁਆਰੇ ਦੀ ਬਣਤਰ ਅਤੇ ਮਰਿਆਦਾ ਬਾਰੇ ਸੰਖੇਪ ਰੂਪ ਵਿੱਚ ਸਮਝਾਇਆ ਜਾਂਦਾ। ਪਰ ਅਫਸੋਸ ਕਿ ਸ਼੍ਰੋਮਣੀ ਕਮੇਟੀ, ਦਿੱਲੀ ਕਮੇਟੀ ਸਮੇਤ ਦੁਨੀਆ ਵਿੱਚ ਕਰੋੜਾਂ ਰੁਪਏ ਦੀ ਲਾਗਤ ਨਾਲ ਗੁਰਦੁਆਰਿਆਂ ਦੀਆਂ ਇਮਾਰਤਾਂ ਬਣਾ ਲਈਆਂ ਗਈਆਂ, ਸਿੱਖੀ ਦੇ ਵਾਧੇ ਵਾਸਤੇ ਕੋਈ ਪਲਾਨ ਅੱਜ ਤੱਕ ਤਿਆਰ ਨਹੀਂ ਕੀਤਾ ਗਿਆ। ਇਸ ਮਾਮਲੇ ਵਿੱਚ ਵਿਦੇਸ਼ੀ ਸਿੱਖ ਵੀ ਉੱਥੇ ਹੀ ਖਲੋਤੇ ਹਨ ਜਿੱਥੇ ਇੱਥੋਂ ਵਾਲੇ ਖਲੋਤੇ ਨੇ, ਜਿੱਥੇ ਭਾਰਤ ਵਾਲੇ ਸਿੱਖ ਹਨ। ਉਸ ਸਕੂਲ ਦੇ ਮੁਖੀ ਨੂੰ ਭਾਰਤ ਵਿੱਚ ਆ ਕੇ ਗੁਰਮਤਿ ਸਿੱਖਣੀ ਪਈ। ਉਸ ਅਮਰੀਕਾ ਦੇਸ਼ ਵਿੱਚ ਗੁਰਮਤਿ ਸਿਖਾਉਣ ਵਾਲਾ ਉਸ ਨੂੰ ਕੋਈ ਅਦਾਰਾ ਜਾਂ ਗੁਰਦੁਆਰਾ ਕਿਧਰੇ ਨਾ ਮਿਲਿਆ। ਉਸ ਘਟਨਾ ਵਾਪਰੀ ਨੂੰ ਬੇਅੰਤ ਲੰਮਾ ਸਮਾਂ, ਅੱਜ 24 ਸਾਲ ਹੋ ਗਏ ਨੇ, ਪਰ ਸਿੱਖਾਂ ਦੇ ਮੁਖੀ ਅਜੇ ਤੱਕ ਵੀ ਕੁੰਭਕਰਨ ਦੀ ਨੀਂਦ ਵਿੱਚ ਸੁੱਤੇ ਪਏ ਨੇ, ਜਾਗਣ ਨੂੰ ਤਿਆਰ ਨਹੀਂ। ਬਸ ਗੋਲਕਾਂ ਨਾਲ ਢਿੱਡ ਭਰ ਲਓ, ਲੋਕਾਂ ਨੂੰ ਬੇਵਕੂਫ ਬਣਾ ਲਓ, ਦਾਨ ਪੁੰਨ ਲੈ ਲਓ ਜਾਂ ਫਿਰ ਲੰਗਰ ਲਗਾ ਲਿਓ, ਇੱਦੋਂ ਵੱਧ ਤਾਂ ਸਿੱਖਾਂ ਨੂੰ ਹੋਰ ਕੁਝ ਕਰਨਾ ਨਹੀਂ ਆਉਂਦਾ। ਗੁਰੂ ਪਾਤਸ਼ਾਹ ਫਰਮਾਨ ਕਰਦੇ ਨੇ, ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ, ਵੇਖਦਿਆਂ ਹੀ ਭੱਜ ਜਾਣ ਕਦੇ ਨਾ ਪਾਇਨ ਬੰਦ। ਜਿਚਰ ਪਹਿਨਣ ਖਾਵਣੇ ਤਿਚਨ ਰੱਖਣ ਗੰਢ, ਜਿਤ ਦਿਨ ਕਿਛ ਨ ਹੋਵਈ ਤਿਤ ਦਿਨ ਬੋਲਣ ਗੰਧ। ਜੀ ਕੀ ਸਾਰ ਨ ਜਾਣਨੀ ਮਨਮੁਖ ਅਗਿਆਨੀ ਅੰਧ, ਕੂੜਾ ਗੰਢ ਨ ਚੱਲਈ ਚਿੱਕੜ ਪੱਥਰ ਬੰਦ। ਅੰਧੇ ਆਪ ਨ ਜਾਣਨੀ ਫੱਕੜ ਪਿੱਟਣ ਧੰਦ, ਝੂਠੈ ਮੋਹ ਲਪਟਾਇਆ ਹਉ ਹਉ ਕਰਤ ਬਿਹੰਦ। ਝੂਠੇ ਮੋਹ ਲਪਟਾਇਆ ਹਉ ਹਉ ਕਰਤ ਬਿਹੰਦ। ਪੰਨਾ 959। ਗੁਰੂ ਪਿਆਰ ਵਾਲਿਓ, ਜਿੰਨਾ ਕੁ ਸਾਡੇ ਕੋਲ ਗਿਆਨ ਹੈ, ਸਮਝ ਹੈ, ਸਾਧਨ ਨੇ, ਉਹਦੇ ਮੁਤਾਬਕ ਆਪਾਂ ਸਾਰੇ ਸਿੱਖ ਧਰਮ ਦੇ ਵਾਧੇ ਵਾਸਤੇ ਆਪਣਾ ਯੋਗਦਾਨ ਪਾਈਏ ਤਾਂ ਕਿ ਲੋਕਾਂ ਨੂੰ ਸਹੀ ਸਮਝ ਆ ਸਕੇ। ਅੱਜ ਤਾਂ ਕੇਵਲ ਪੁਜਾਰੀਆਂ ਦੇ ਗਲਬੇ ਦੇ ਵਿੱਚ ਆਪਾਂ ਫਸੇ ਹੋਏ ਹਾਂ। ਗੁਰਦੁਆਰੇ ਗਏ, ਕੁਝ ਮਾਇਆ ਗੋਲਕ 'ਚ ਪਾਈ, ਕੁਝ ਰਸੀਦ ਕਟਾਈ, ਕੁਝ ਦੇਗ ਕਰਾਈ, ਪਰਿਕਰਮਾ ਕੀਤੀਆਂ, ਮੱਥਾ ਟੇਕਿਆ, ਲੰਗਰ ਛਕਿਆ, ਝਾੜੂ ਪੋਚਾ ਜੇ ਟਾਈਮ ਹੈ ਤਾਂ ਉਹ ਗੁਰਦੁਆਰੇ 'ਚ ਲਾਇਆ ਜਾਂਦਾ ਅਤੇ ਬਾਕੀ ਘਰ ਨੂੰ ਆ ਗਏ। ਗਿਆਨ ਦੀ ਗੱਲ ਤਾਂ ਕੋਈ ਸਾਡੇ ਪੱਲੇ ਹੀ ਨਹੀਂ ਪਈ। ਸੋ ਸਾਵਧਾਨ ਹੋਣ ਦੀ ਲੋੜ ਹੈ ਕਿ ਗੁਰਬਾਣੀ ਸਾਨੂੰ ਅਕਲਵੰਦ, ਗਿਆਨਵਾਨ, ਹਿੰਮਤੀ, ਮਿਹਨਤੀ, ਪਰਉਪਕਾਰੀ ਬਣਾਉਣ ਵਾਸਤੇ ਗੁਰੂ ਸਾਹਿਬ ਨੇ ਲਿਖੀ ਹੈ, ਨਾ ਕਿ ਕੇਵਲ ਮੱਥੇ ਟੇਕਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।